ਬੀਤੇ ਦਿਨ ਰਿਸ਼ਵਤ ਦੇ ਮਾਮਲੇ ਦੇ ਵਿੱਚ DIG ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਹੁੰਦੀ ਹੈ ਉਹਨਾਂ ਦੇ ਘਰੋਂ ਤੇ ਅੱਜ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਏਗਾ। ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ, ਬੀਤੇ ਦਿਨ ਰਿਸ਼ਵਤ ਦੇ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਘਰ ਦੇ ਵਿੱਚ ਰੇਡ ਪੈਂਦੀ ਹੈ। ਇਸ ਦੌਰਾਨ ਖਜ਼ਾਨਾ ਉਹਨਾਂ ਦਾ ਢੇਰ ਸਾਰਾ ਉੱਥੋਂ ਮਿਲਿਆ ਤੇ ਉਸ ਤੋਂ ਬਾਅਦ ਕਰੋੜਾਂ ਰੁਪਏ ਦੇ ਬੰਡਲ ਵੀ ਹੈ ਜਿਹੜੇ ਉਹਨਾਂ ਦੇ ਘਰੋਂ ਬਰਾਮਦ ਕੀਤੇ ਗਏ। ਜੀ ਹਾਂ, ਦੱਸ ਦਈਏ ਕਿ ਰਿਸ਼ਵਤ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। DIG ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਦੇ ਉੱਤੇ CBI ਦਾ ਬਿਆਨ ਹੈ ਜਿਹੜਾ ਦੇਖਣ ਨੂੰ ਮਿਲਿਆ ਕਿ 5 ਕਰੋੜ ਦੇ ਕਰੀਬ ਕੈਸ਼ ਹੈ ਬਰਾਮਦ ਹੋਇਆ, 1.5 ਕਿਲੋ ਤੋਂ ਵੱਧ ਸੋਨਾ ਬਰਾਮਦ ਕੀਤਾ ਗਿਆ ਅਤੇ ਆਡੀ ਤੇ ਮਰਸੀਡੀਜ਼ ਗੱਡੀਆਂ ਵੀ ਹੈ ਜਿਹੜੀ ਉਹਨਾਂ ਦੀ ਚਾਬੀ ਮਿਲੀ ਹੈ। ਜਾਂਚ ਦੇ ਦੌਰਾਨ 22 ਕੀਮਤੀ ਘੜੀਆਂ ਵੀ ਬਰਾਮਦ ਕੀਤੀਆਂ ਗਈਆਂ ਨੇ। ਸੋ ਚੰਡੀਗੜ੍ਹ ਤੋਂ ਗ੍ਰਿਫਤਾਰੀ ਤੇ ਅੱਜ ਕੋਰਟ ਦੇ ਵਿੱਚ ਪੇਸ਼ੀ ਹੋਏਗੀ। ਪੰਜਾਬ ਪੁਲਿਸ ਦੇ ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਤੇ ਨਾਲ ਹੀ ਉਹਨਾਂ ਦਾ ਵਿਚੋਲੀਆ, ਜੋ ਕਿ ਅੱਜ ਚੰਡੀਗੜ੍ਹ ਸਥਿਤ CBI court ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਏਗਾ। CBI ਦੋਨਾਂ ਦੀ ਰਿਮਾਂਡ ਹੈ ਜਿਹੜਾ ਮੰਗ ਸਕਦੀ ਹੈ, ਇਹ ਜਾਣਕਾਰੀ ਮਿਲੀ ਹੈ। ਸੋ CBI ਨੇ DIG ਹਰਚਰਨ ਸਿੰਘ ਭੁੱਲਰ ਨੂੰ ਰਿਸ਼ਵਤ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਵਿਚੋਲੀਏ ਦੇ ਜ਼ਰੀਏ ਵੀ ਪਤਾ ਲੱਗਿਆ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਕਾਰੋਬਾਰੀ ਤੋਂ 8 ਲੱਖ ਰੁਪਏ ਦੀ ਰਿਸ਼ਵਤ ਮੰਗੀ ਸੀ। ਰਿਸ਼ਵਤ ਨਾ ਦੇਣ ਦੇ ਉੱਤੇ ਉਸੇ 2 ਸਾਲ ਪਹਿਲਾਂ ਸਰਹੰਦ ਦੇ ਵਿੱਚ ਦਰਜ ਪੁਰਾਣੇ ਕੇਸ ਦੇ ਵਿੱਚ ਵੀ ਚਾਰਜਸ਼ੀਟ ਪੇਸ਼ ਕਰਨ, ਨਵੇਂ ਫਰਜ਼ੀ ਕੇਸ ਦਰਜ ਕਰਨ, ਕਾਰੋਬਾਰੀ ਨੇ ਇਸ ਦੀ ਸ਼ਿਕਾਇਤ CBI ਨੂੰ ਕਰਕੇ CBI ਨੇ ਇਸ ਜਾਂਚ ਦੇ ਵਿੱਚ ਟਰੈਪ ਲਗਾਇਆ DIG ਦੇ ਖਿਲਾਫ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਅਰੈਸਟ ਵੀ ਕੀਤਾ ਜਾਂਦਾ ਹੈ। ਸੋ ਕੋਠੀ ਦੇ ਵਿੱਚ ਉਹ 5 ਕਰੋੜ ਰੁਪਏ ਕੈਸ਼ ਮਿਲਣਾ, CBI ਦੇ ਕਰੀਬ 52 ਲੋਕਾਂ ਦੀ ਟੀਮ ਨੇ ਉਹਨਾਂ ਦੇ ਮੋਹਾਲੀ ਆਫਿਸ, ਚੰਡੀਗੜ੍ਹ ਦੇ ਸੈਕਟਰ 40 ਦੇ ਵਿੱਚ ਜੋ ਕੋਠੀ ਹੈ ਉਸ ਨੂੰ ਖੰਗਾਲ ਕੇ ਰੱਖ ਦਿੱਤਾ ਹੈ। ਕੋਠੀ ਦੇ ਵਿੱਚ ਉਹ 5 ਕਰੋੜ ਰੁਪਏ ਦਾ ਕੈਸ਼ ਵੀ ਬਰਾਮਦ ਹੋਇਆ, ਤਿੰਨ ਬੈਗ ਤੇ ਦੋ ਅਟੈਚੀ ਵੀ ਭਰੇ ਹੋਏ ਬਰਾਮਦ ਹੋਏ ਨੇ। ਗਿਣਨ ਦੇ ਲਈ CBI team ਨੇ ਨੋਟ ਗਿਣਨ ਵਾਲੀ ਮਸ਼ੀਨਾਂ ਤਿੰਨ ਮੌਕੇ ਤੇ ਮੰਗਵਾਈਆਂ ਨੇ। ਇਸ ਦੇ ਚਲਦਿਆਂ ਗਹਿਣੇ, ਲਗਜ਼ਰੀ ਘੜੀਆਂ, ਵਿਦੇਸ਼ੀ ਸ਼ਰਾਬ ਸਮੇਤ ਰਿਵਾਲਵਰ ਵੀ ਮਿਲੇ ਨੇ। CBI ਦੇ ਵੱਲੋਂ VIP ਦੀ ਜੋ 15 ਪੋਟਰੀ ਤੇ ਲਗਜ਼ਰੀ ਗੱਡੀਆਂ ਦੇ ਡਾਕੂਮੈਂਟ ਵੀ ਹੈ ਉਹ ਹਾਸਲ ਕੀਤੇ ਗਏ ਨੇ। ਇਸ ਦੇ ਚਲਦੇ CBI ਨੇ ਕਿਹਾ ਕਿ DIG ਦੇ ਨਾਲ ਜਿਹੜਾ ਵਿਚੋਲਿਆ ਸੀ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਜੋ ਵਿਚੋਲਿਆ ਸੀ ਉਸ ਦੇ ਵੱਲੋਂ 8 ਲੱਖ ਰੁਪਏ ਲੈਂਦੇ ਹੋਏ ਚੰਡੀਗੜ੍ਹ ਦੇ ਸੈਕਟਰ 21 ਦੇ ਵਿੱਚ ਰੰਗੇ ਹੱਥ ਉਸ ਨੂੰ ਫੜਿਆ ਗਿਆ ਸੀ। ਉਸੇ ਤੋਂ ਬਾਅਦ DIG ਦੇ ਨਾਲ ਫੋਨ ਤੇ ਜਿਹੜੀਆਂ ਗੱਲਾਂ ਕਰਵਾਈਆਂ ਗਈਆਂ ਸੀ, ਫੋਨ ਜਿਹੜਾ ਕਰਵਾਇਆ ਗਿਆ ਸੀ, ਉਹ ਜਾਣਕਾਰੀ ਮਿਲੀ ਹੈ ਕਿ ਉਹ ਗੱਲਾਂ ਵੀ ਕਬੂਲ ਕੀਤੀਆਂ ਗਈਆਂ ਨੇ। ਹਾਲਾਂਕਿ ਇੱਥੇ ਜੇਕਰ ਗੱਲ ਕਰੀਏ ਤਾਂ DIG ਭੁੱਲਰ ਦੇ ਪਿਤਾ ਪੰਜਾਬ ਦੇ DGP ਰਹਿ ਚੁੱਕੇ ਨੇ। DIG ਹਰਚਰਨ ਸਿੰਘ ਭੁੱਲਰ 2009 ਬੈਚ ਦੇ IPS ਅਫਸਰ ਨੇ। ਉਹਨਾਂ ਦੇ ਪਿਤਾ ਮਹਿਲ ਸਿੰਘ ਭੁੱਲਰ ਪੰਜਾਬ ਦੇ DGP ਰਹਿ ਚੁੱਕੇ ਨੇ। DIG ਦੇ ਭਾਈ ਜੋ ਕੁਲਦੀਪ ਭੁੱਲਰ ਨੇ, ਉਹ ਵੀ ਕਾਂਗਰਸ ਦੇ MLA ਰਹਿ ਚੁੱਕੇ ਨੇ ਤੇ ਦੂਜੇ ਪਾਸੇ ਹੁਣ DIG ਦੇ ਸੰਪਰਕ ਵਿੱਚ ਜਿਹੜੇ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਤੇ ਵੀ ਰਡਾਰ ਹੈ ਜਿਹੜੀ ਆ ਸਕਦੀ ਹੈ। ਲੇਕਿਨ DIG ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਦੀ ਅੱਜ ਕੋਰਟ ਦੇ ਵਿੱਚ ਪੇਸ਼ੀ ਹੋਣੀ ਹੈ, CBI ਦੇ ਵੱਲੋਂ ਵੱਡਾ ਬਿਆਨ ਇਸ ਮਾਮਲੇ ਦੇ ਵਿੱਚ ਦਿੱਤੇ ਗਏ ਨੇ, ਕਿਉਂਕਿ ਇਸ ਤਰੀਕੇ ਦੇ ਨਾਲ ਜਿਹੜੀਆਂ ਜਿਹੜੀਆਂ ਚੀਜ਼ਾਂ ਬਰਾਮਦ ਕੀਤੀਆਂ ਗਈਆਂ ਨੇ। ਸੋ ਬੀਤੇ ਦਿਨ ਤੁਸੀਂ ਵੇਖਿਆ ਕਿ ਖਬਰ ਸਾਹਮਣੇ ਆਉਂਦੀ ਹੈ ਕਿ ਪੰਜਾਬ ਦਾ ਵੱਡਾ ਪੁਲਿਸ ਅਧਿਕਾਰੀ, ਵੱਡਾ ਅਫਸਰ, ਜਿਸ ਦੇ ਉੱਤੇ ਰਿਸ਼ਵਤ ਲੈਣ ਦੇ ਵੱਡੇ ਇਲਜ਼ਾਮ ਲੱਗਦੇ ਨੇ, ਉਸੇ ਤੋਂ ਬਾਅਦ CBI ਦੇ ਵੱਲੋਂ ਜਿਹੜਾ ਕਾਰਵਾਈ ਕੀਤੀ ਜਾਂਦੀ ਹੈ, CBI ਦੇ ਵੱਲੋਂ DIG ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਅੱਜ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਏਗਾ। ਹਾਲਾਂਕਿ ਦੂਜੇ ਪਾਸੇ ਕਿਹਾ ਜਾ ਰਿਹਾ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ।